ਗਰੀਬੀ ਤੁਹਾਡੇ ਘਰੇ ਤੱਕ ਹੀ, ਤੁਹਾਡੇ ਰਿਸ਼ਤੇਦਾਰਾਂ ਦੇ ਵੀ ਨਹੀਂ ਰਹਿਣੀ, ਤੁਹਾਡੇ ਆਂਢ ਗੁਆਂਢ ਵੀ ਰਹਿਣੀ। ਕਿੰਨੇ ਪੈਸੇ ਦੇਣੇ ਤੁਸੀਂ? ਕਿੱਲੇ ਚੋਂ ਕਰੋੜ ਕਮਾਉਣਾ, 2 ਕਰੋੜ, 5 ਕਰੋੜ, 10 ਕਰੋੜ ਕਿ 15?
ਮਾਂ ਆਪਦੇ ਗਰਭ ਦੇ ਵਿੱਚ ਬੱਚੇ ਨੂੰ
ਤਾਂ ਕਰਕੇ ਮਦਰ ਪਲਾਂਟ ਆਖਿਆ ਇਹ ਤੇ ਇੱਕ ਆਹ ਨਾਲ ਮਦਰ ਪਲਾਂਟ, ਇਹ ਕਿਹੜਾ ਆ?
ਇਹਨੂੰ ਮਦਰ ਪਲਾਂਟ ਆਖਿਆ। ਇਹਨੂੰ ਹੈਜ ਕਹਿੰਦੇ ਨੇ।
ਇਹ ਹੈਜ ਆ ਤੇ ਆ ਵਿੱਚ ਇਹਦੇ ਚੰਦਨ ਲੱਗਦਾ।
ਵਿੱਚ ਤੇ ਚੰਦਨ। ਬਾਈ ਜੀ, ਜਿਹੜੇ ਤਾਂ ਸੈਂਡਲਵੁੱਡ ਦੇ ਪਲਾਂਟ ਆ, ਚੰਦਨ ਦੇ ਪਲਾਂਟ ਆ, ਇਹ 1 ਏਕੜ ਦੇ ਵਿੱਚ 400 ਬੂਟਾ ਲੱਗਦਾ, 15 ਤੋਂ 18 ਕਿਲੋ ਦੀ ਐਵਰੇਜ ਪੈਂਦੀ ਹੈ ਜੀ।
ਤੇ ਕਿੱਲੇ ਦੇ ਵਿੱਚ ਜਿਹੜੇ ਤੁਸੀਂ ਬੂਟੇ ਲਾਏ ਆ, ਆਹ ਮਦਰ ਪਲਾਂਟ ਲਾਇਆ, ਨਾਲ ਇਹ ਚੰਦਨ ਲਗਾਇਆ, ਤੇ ਇਹ ਕਿੰਨਾ ਖਰਚਾ ਆ ਗਿਆ ਇਹਨਾਂ ਤੇ ਤੁਹਾਡਾ?
ਇਹਦੇ ਵਿੱਚ ਤਕਰੀਬਨ ਆਪਾਂ ਜੇ ਕਿੱਲੇ ਦੀ ਔਸਤ ਲਾਈਏ ਤਾਂ ਤਕਰੀਬਨ ਲਾ ਲਓ ਕਿੱਲੇ ਦੇ ਵਿੱਚ 2 ਤੋਂ 2.5 ਲੱਖ ਰੁਪਏ ਦਾ ਖਰਚਾ ਪੈਂਦਾ ਜੀ।
ਤੇ ਮਾਰਕੀਟ ਦੇ ਵਿੱਚ ਹੁਣ ਰੇਟ ਕਿੰਨਾ ਹੋਊ ਜੇ ਤੁਸੀਂ 15 ਕਿਲੋ ਲਾਓ, ਆਪਾਂ ਬੂਟੇ ਤੋਂ ਆਉਂਦੇ ਆ, ਤੇ 400 ਬੂਟੇ ਨੂੰ ਕਿੰਨੇ ਕਿੰਨੇ ਦਾ ਹੋ ਜੂ ਇਹ?
ਔਨ ਐਨ ਐਵਰੇਜ ਜੇ ਤੁਸੀਂ ਅੱਜ ਦੀ ਡੇਟ ਕਰੋ ਦੇ ਵਿੱਚ ਕੈਲਕੂਲੇਸ਼ਨ ਲਾਓ ਤਾਂ ਇੱਕ ਬੂਟਾ 2.5 ਤੋਂ 3 ਲੱਖ ਰੁਪਏ ਦਾ ਵਿਕਦਾ ਜੀ।
3 ਲੱਖ ਦਾ।
ਅੱਜ ਦੀ ਡੇਟ ਦੇ ਵਿੱਚ ਨਹੀਂ ਸਕਦੇ, ਵਧੂਗਾ ਹੀ, ਘਟਣਾ ਤਾਂ ਹੈ ਨਹੀਂ।
ਜਾਂਦੀ ਅੱਜ ਦੀ ਘੜੀ ਜੇ 15 ਵੀ ਦਿੰਦਾ ਘੱਟ ਤੋਂ ਘੱਟ ਤੇ 12 ਕਰੋੜ ਦਾ ਕਿੱਲੇ ਦੀ ਹੈਗੀ ਹੈ ਖੇਤੀ ਹੋਰ ਆਪਾਂ ਇਹਦੇ ਵਿੱਚ ਕੁਝ ਜਿਹੜੀ ਐਕਸਟਰਾ ਫਸਲ, ਜਿਹੜੇ ਤੁਸੀਂ ਮਟਰ ਲਾਏ ਆ, ਇਹਦੇ ਵਿੱਚ ਹੋਰ ਕਿਹੜੀ ਕਿਹੜੀ ਚੀਜ਼ ਲਾ ਸਕਦੇ ਆਪਾਂ?
ਤਕਰੀਬਨ। ਇਹਦੇ ਵਿੱਚ ਜਿਹੜੀਆਂ ਆਪਾਂ ਖਾਲੀਆਂ ਵਿੱਚ ਛੱਡਦੇ ਹਾਂ ਕਿਉਂਕਿ ਉਹ ਔਨ ਐਨ ਐਵਰੇਜ ਉਨੀ ਜਗ੍ਹਾ ਛੱਡਣੀ ਪੈਂਦੀ, ਤੁਸੀਂ ਉਹਦੇ ਵਿੱਚ ਜਿਹੜੀਆਂ ਸ਼ਾਰਟ ਟਰਮ ਖੇਤੀ ਆ, 3 ਤੋਂ 6 ਮਹੀਨੇ ਵਾਲੀ ਖੇਤੀ ਕੋਈ ਵੀ ਕਰ ਸਕਦੇ ਆ।
ਜੀ। ਜੀ। ਓਕੇ।
ਠੀਕ ਹੈ ਜੀ, ਤੁਸੀਂ ਸਬਜ਼ੀਆਂ ਬੀਜ ਲਓ ਜਾਂ 4 ਮਹੀਨੇ ਜਾਂ 6 ਮਹੀਨੇ ਵਾਲੇ ਕੋਈ ਵੀ, ਆਪਾਂ ਜਿਵੇਂ ਆਪਾਂ ਕਣਕ ਦੀ ਗੱਲ ਕਰਦੇ ਹਾਂ, ਹੱਥੀਂ ਤੁਸੀਂ ਹਲਦੀ ਲਾ ਲਓ, ਆਰਗੈਨਿਕ ਚੀਜ਼ਾਂ ਕੋਈ ਤੁਸੀਂ ਆਪਦੇ ਘਰ ਦੇ ਲਈ ਵਸਤੂਆਂ।
ਹਲਦੀ ਲਾ ਲਓ ਕੋਈ। ਸਰੋਂ।
ਅਸੀਂ ਉਧਰ ਪਰੇ ਛੋਲੇ ਬੀਜੇ ਹੋਏ ਨੇ।
ਸਬਜ਼ੀ ਲਾਈ ਹੋਈ ਵਿੱਚ ਵਿੱਚ।
Okay, okay, okay.
ਮਟਰ ਲਾਏ।
ਆਹ ਮਟਰ ਲਾਏ ਹੋਏ ਤੁਹਾਡੇ।
ਇਹ 15 ਫੁੱਟ ਦਾ ਡਿਸਟੈਂਸ।
ਗੱਲ ਹੋਈ ਸੀ ਤੁਸੀਂ ਅੱਗੇ ਇਨ ਫਿਊਚਰ ਤੁਸੀਂ ਹਲਦੀ ਲਾਉਣ ਦਾ ਸੋਚ ਰਹੇ ਹੋ।
ਹਲਦੀ ਲਾਵਾਂਗੇ ਵਿੱਚ।
ਕਿਉਂਕਿ ਜਿੰਨਾ ਡਿਸਟੈਂਸ ਇਹਦੇ ਵਿੱਚ ਹੈਗਾ, ਇਹਦੇ ਵਿੱਚ ਟਰੈਕਟਰ ਲੰਘ ਜਾਂਦਾ, ਰੋਟਾਵੇਟਰ ਲੰਘ ਜਾਂਦਾ, ਗੁਡਾਈ ਕਰਨੀ ਸੌਖੀ ਆ। ਉਹ ਜਿਹੜੀ ਪਰਲੀ ਜ਼ਮੀਨ, ਉਹਦੇ ਵਿੱਚ ਤੁਸੀਂ ਤਿੰਨਾਂ ਤਿੰਨਾਂ ਛੇਆਂ ਛੇਆਂ ਮਹੀਨਿਆਂ ਬਾਅਦ ਔਨ ਰੋਟੇਸ਼ਨ ਕੋਈ ਵੀ ਚੀਜ਼ ਤੁਸੀਂ ਮਤਲਬ ਉਗਾ ਸਕਦੇ ਹੋ। ਕਾਰਨ ਇਹ ਆ, ਤੁਸੀਂ ਇਹ 'ਚ ਲੌਂਗ ਟਰਮ ਖੇਤੀ ਤਾਂ ਨਹੀਂ ਕਰ ਸਕਦੇ, ਚੰਦਨ ਦੇ ਕੋਲੇ ਜਿਹੜਾ ਬੂਟਾ ਤੁਸੀਂ ਲਾਓਗੇ, ਉਹਨੂੰ ਉਹਨੇ ਸੁਕਾ ਦੇਣਾ।
ਜੀ।
ਕਾਰਨ ਇਹ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ 1 ਸਾਲ ਤੱਕ ਉਹ ਹੈਜ ਤੋਂ ਡਾਈਟ ਲੈਂਦਾ, ਉਦੋਂ ਬਾਅਦ ਉਹਨਾਂ ਨੇ ਜਿਹੜਾ ਨਾਲ ਦਾ ਬੂਟਾ ਉਹਦੇ ਤੋਂ ਡਾਈਟ ਲੈਣੀ ਹੈ।
ਜੀ ਜੀ।
ਜੇ ਤੁਸੀਂ ਕਹੋ ਉੱਥੇ ਨਿੰਬੂਆਂ ਦਾ ਬਾਗ ਲਾ ਦਈਏ ਜਾਂ ਆਪਾਂ ਕਿੰਨੂਆਂ ਦਾ ਬਾਗ ਲਾ ਦਈਏ, ਉਹਨੇ ਕਿੰਨੂ ਦਾ ਬੂਟਾ ਸੁਕਾ ਦੇਣਾ।
Okay, okay. ਵੱਡੀ ਗੱਲ ਇਹ ਵੀ ਆ ਵੀ ਐਂ ਨਹੀਂ ਹੈਗਾ ਵੀ ਆਪਣੀ ਇੱਕ ਹਿਸਾਬ ਦੀ, ਜਿੱਦਾਂ ਤੁਸੀਂ ਗੱਲ ਕੀਤੀ FD ਬਣੀ ਹੋਈ ਆ, ਵੀ ਆਪਾਂ ਨਾਲ ਐਕਸਟਰਾ ਆਪਣੇ ਫਸਲ ਕਰ ਸਕਦੇ ਆ।
ਹਾਂਜੀ। ਫਸਲ ਕਰ ਸਕਦੇ।
ਕੋਈ ਵੀ ਕਰ ਸਕਦੇ ਆਪਾਂ ਕਿੱਲੇ ਦੇ ਵਿੱਚ।
ਜੀ।
ਤੇ ਇਹਦੇ ਨਾਲ ਵੀ ਇਹ ਆਪਣਾ ਵੈਸੇ ਪਲਾਂਟ ਰੈਡੀ ਹੋਈ ਜਾਣਾ, ਜਿੱਦਾਂ ਲਾਉਂਦੇ ਆ।
ਜੀ। ਤੇ ਜਿਹੜੀ ਇਹਦੀ ਆਪਾਂ ਗੱਲ ਕਰਦੇ ਹਾਂ ਖਰੀਦ ਆ ਜਿਹੜੀ, ਅੱਜ ਦੀ ਡੇਟ ਦੇ ਵਿੱਚ ਤਾਂ ਗਵਰਨਮੈਂਟ ਖਰੀਦਦੀ ਆ।
ਓਕੇ।
ਗਵਰਨਮੈਂਟ ਅਦਾਰੇ ਖਰੀਦਦੇ ਨੇ। ਕੱਲ੍ਹ ਨੂੰ ਹੁਣ 2 ਸਾਲਾਂ ਨੂੰ, 5 ਸਾਲਾਂ ਨੂੰ ਕੋਈ ਪ੍ਰਾਈਵੇਟ ਸੈਕਟਰ ਕੋਲ ਟੈਂਡਰ ਚੱਲ ਜੇ ਜਾਂ ਗਵਰਨਮੈਂਟ ਕਿਸੇ ਨੂੰ, ਮਤਲਬ ਕਿਸੇ ਮਲਟੀਨੈਸ਼ਨਲ ਕੰਪਨੀ ਨੂੰ ਐਗਰੀਮੈਂਟ ਦੇ ਦੇਵੇ ਖਰੀਦਣ ਦਾ, ਉਹ ਕੁਛ ਕਹਿ ਨਹੀਂ ਸਕਦੇ। ਹਾਲ ਦੀ ਘੜੀ ਜ਼ਿਆਦਾ ਸਾਊਥ ਸਾਈਡ ਦੀਆਂ ਗਵਰਨਮੈਂਟ, ਜਿਵੇਂ ਕਰਨਾਟਕਾ ਗਵਰਨਮੈਂਟ ਹੋ ਗਈ, ਉਹ ਖਰੀਦਦੀ ਹੈ ਜੀ।
ਓਕੇ।
ਜੀ, ਕਣਕ ਤਾਂ ਪਹਿਲਾਂ ਹੀ ਆਪਣੇ ਬਜ਼ੁਰਗ ਵੀ ਬੀਜਦੇ ਰਹੇ ਨੇ, ਕਿਉਂਕਿ ਕਣਕ ਤਾਂ ਗੇਹੂੰ ਤਾਂ ਮੇਨ ਚੀਜ਼ ਆ, ਡਾਈਟ ਆ ਨਾ ਆਪਣੀ। ਸੋ ਉਸ ਤੋਂ ਬਾਅਦ ਝੋਨੇ ਦੀ ਸ਼ੁਰੂਆਤ ਹੋਈ ਤਕਰੀਬਨ 30-35 ਸਾਲ ਪਹਿਲਾਂ। ਸ਼ੁਰੂਆਤ ਕਿਸੇ ਨੇ ਕੀਤੀ ਸੀ ਨਾ।
ਕੀਤੀ ਸੀ।
ਠੀਕ ਹੈ ਜੀ, ਪਹਿਲਾ ਸਟੈਪ ਤਾਂ ਲੈਣਾ ਪੈਂਦਾ।
ਲੈਣਾ ਹੀ ਪੈਂਦਾ।
ਸੋ ਜਿੱਥੋਂ ਤੱਕ ਅਸੀਂ ਰਿਸਰਚ ਕੀਤੀ ਆ, ਮਤਲਬ ਇੱਧਰ ਨੇੜੇ ਤੇੜੇ ਦੇ ਸਾਡੇ ਏਰੀਏ ਦੇ ਵਿੱਚ ਕਿਸੇ ਨੇ ਹਜੇ ਪਲਾਂਟਸ ਇਹ ਨਹੀਂ ਲਾਏ ਗਏ। ਜੇ ਅਸੀਂ ਸ਼ੁਰੂਆਤ ਕੀਤੀ ਤਾਂ ਅਸੀਂ ਚਾਹੁੰਦੇ ਚਲੋ ਪਰਮਾਤਮਾ ਸਾਡੀ ਮਿਹਨਤ ਨੂੰ ਰੰਗ ਲਾਵੇ ਤੇ ਅਗਾਂਹ ਅਸੀਂ ਜਿਹੜੀ ਨੌਜਵਾਨ ਪੀੜ੍ਹੀ ਜਾਂਦੀ ਆ, ਆ ਰਹੀ ਆ, ਅੱਗੇ ਵਧ ਰਹੇ ਨੇ, ਗਰੋ ਕਰਨਾ ਚਾਹੁੰਦੇ, ਅਸੀਂ ਉਹਨਾਂ ਨੂੰ ਗਾਈਡ ਕਰਕੇ ਤਾਂ ਉਹ ਜਿਹੜਾ ਆਪਣਾ ਇੱਥੋਂ ਦੇ ਜਿਹੜੇ ਰਿਸੋਰਸਿਸ ਨੇ ਜਾਂ ਸੋਰਸ ਆਫ ਇਨਕਮ, ਬੱਚੇ ਜਿਹੜੇ ਅਗਲੀ ਪੀੜ੍ਹੀ ਆਉਣੀ ਆ, ਬਾਹਰ ਜਾ ਰਹੀ ਆ, ਉਹਨਾਂ ਨੂੰ ਇੱਥੇ ਰੋਕ ਕੇ ਅਸੀਂ ਉਹਨਾਂ ਨੂੰ ਗਾਈਡ ਕਰਕੇ ਆਪਣਾ ਪੈਸਾ ਇੱਥੇ ਰੋਕ ਸਕੀਏ।